ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਸਾਰੀਆਂ ਹੀ ਸੰਗਤਾਂ ਨੂੰ ਵਿਜੇ ਦਿਵਸ ਦੀਆਂ ਲੱਖ ਲੱਖ ਵਧਾਈਆਂ ਹੋਵਣ ਜੀ। ਸੋ ਅੱਜ ਆਪਾਂ ਵਿਚਾਰ ਕਰਾਂਗੇ ਵਿਜੇ ਦਿਵਸ ਦਾ ਤਿਉਹਾਰ ਕੀ ਹੈ। ਸੋ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਇਤਿਹਾਸ ਵਿੱਚ ਲਿਖਿਆ ਹੈ, ਤ੍ਰੇਤਾ ਯੁੱਗ ਦੇ ਅਵਤਾਰ ਸ਼੍ਰੀ ਰਾਮਚੰਦਰ ਅਯੁੱਧਿਆ ਦੇ ਰਾਜਾ, ਜਿਸ ਸਮੇਂ ਸ਼੍ਰੀ ਰਾਮਚੰਦਰ ਦਾ ਰਾਜ ਚੱਲ ਰਿਹਾ ਹੈ, ਸ਼੍ਰੀ ਰਾਮਚੰਦਰ ਦੇ ਮਨ ਵਿੱਚ ਹੰਕਾਰ ਪੈਦਾ ਹੋਇਆ ਕਿ ਮੇਰੇ ਤੋਂ ਵੱਡਾ ਕੋਈ ਯੋਧਾ ਨਹੀਂ ਹੈ, ਕੋਈ ਬਲਸ਼ਾਲੀ ਨਹੀਂ ਹੈ। ਸ਼੍ਰੀ ਰਾਮਚੰਦਰ ਨੇ ਆਪਣੇ ਮਨ ਵਿੱਚ ਚੱਕਰਵਰਤੀ ਰਾਜਾ ਬਣਨ ਦਾ ਵਿਚਾਰ ਸੋਚਿਆ। ਸ਼੍ਰੀ ਰਾਮਚੰਦਰ ਨੇ ਇੱਕ ਘੋੜਾ ਛੱਡਿਆ। ਉਸ ਘੋੜੇ ਦੇ ਗਲ ਵਿੱਚ ਇੱਕ ਤਖਤੀ ਲਟਕਾ ਦਿੱਤੀ ਗਈ। ਉਸ ਦੇ ਉੱਪਰ ਲਿਖ ਦਿੱਤਾ ਗਿਆ ਕਿ ਇਹ ਘੋੜਾ ਜਿਸ ਜਿਸ ਸਥਾਨ ਤੇ ਜਾਵੇਗਾ, ਉਹ ਉਹ ਸਥਾਨ ਸ਼੍ਰੀ ਰਾਮਚੰਦਰ ਦਾ ਹੋਵੇਗਾ। ਉਸ ਘੋੜੇ ਦੇ ਮਗਰ ਹਜ਼ਾਰਾਂ ਦੀ ਸੈਨਾ ਛੱਡ ਦਿੱਤੀ ਗਈ। ਉਸ ਤਖਤੀ ਦੇ ਉੱਪਰ ਲਿਖ ਦਿੱਤਾ ਗਿਆ, ਜਿਹੜਾ ਵੀ ਇਸ ਘੋੜੇ ਨੂੰ ਪਕੜੇਗਾ ਉਸ ਨੂੰ ਸ਼੍ਰੀ ਰਾਮਚੰਦਰ ਨਾਲ ਯੁੱਧ ਕਰਨਾ ਪਵੇਗਾ। ਉਹ ਘੋੜਾ ਘੁੰਮਦਾ ਘੁਮਾਉਂਦਾ ਵਾਲਮੀਕੀ ਤੀਰਥ ਅੰਮ੍ਰਿਤਸਰ ਦੀ ਧਰਤੀ ਤੇ ਪਹੁੰਚਿਆ ਤੇ ਲਵ ਕੁਸ਼ ਵੀਰਾਂ ਨੇ ਸ਼੍ਰੀ ਰਾਮਚੰਦਰ ਦਾ ਹੰਕਾਰ ਤੋੜਨ ਵਾਸਤੇ ਉਸ ਘੋੜੇ ਨੂੰ ਫੜ ਕੇ ਬੰਨ੍ਹ ਲਿਆ ਹੈ। ਸ਼੍ਰੀ ਰਾਮਚੰਦਰ ਦੀ ਸੈਨਾ ਦੇ ਨਾਲ ਲਵ ਕੁਸ਼ ਵੀਰਾਂ ਦਾ ਯੁੱਧ ਹੁੰਦਾ ਹੈ ਤੇ ਲਵ ਕੁਸ਼ ਵੀਰਾਂ ਦੁਆਰਾ ਸਾਰੇ ਦੀ ਸਾਰੀ ਹਜ਼ਾਰਾਂ ਦੀ ਸੈਨਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਇਸ ਗੱਲ ਦਾ ਪਤਾ ਜਦੋਂ ਸ਼੍ਰੀ ਰਾਮਚੰਦਰ ਨੂੰ ਲੱਗਦਾ ਹੈ, ਸ਼੍ਰੀ ਰਾਮਚੰਦਰ ਆਪ ਹਜ਼ਾਰਾਂ ਦੀ ਸੈਨਾ ਸਮੇਤ ਆਪਣੇ ਭਰਾਵਾਂ ਸਮੇਤ ਲక్ష్ਮਣ, ਭਰਤ, ਸ਼ਤਰੂਘਨ, ਵੀਰ ਹਨੂਮਾਨ ਨੂੰ ਨਾਲ ਲੈ ਕੇ ਦੁਬਾਰਾ ਫਿਰ ਯੁੱਧ ਕਰਨ ਵਾਸਤੇ ਪਹੁੰਚਦੇ ਨੇ ਤੇ ਉਸ ਯੁੱਧ ਵਿੱਚ ਵੀ ਲਵ ਕੁਸ਼ ਵੀਰਾਂ ਦੁਆਰਾ ਸ਼੍ਰੀ ਰਾਮਚੰਦਰ, ਲక్ష్ਮਣ, ਭਰਤ, ਸ਼ਤਰੂਘਨ ਅਤੇ ਹਜ਼ਾਰਾਂ ਦੀ ਸੈਨਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ।
ਵੀਰ ਹਨੂਮਾਨ ਨੂੰ ਇੱਕ ਪੇੜ ਨਾਲ ਬੰਨ੍ਹ ਲਿਆ ਜਾਂਦਾ ਹੈ। ਸ਼੍ਰੀ ਰਾਮਚੰਦਰ ਨੂੰ ਹਰਾ ਦਿੱਤਾ ਜਾਂਦਾ ਹੈ, ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ ਤੇ ਲਵ ਕੁਸ਼ ਵੀਰਾਂ ਦੀ ਜਿੱਤ ਹੁੰਦੀ ਹੈ। ਜਿੱਤ ਦਾ ਇਤਿਹਾਸ ਹੈ ਵਿਜੇ ਦਿਵਸ, ਲਵ ਕੁਸ਼ ਵੀਰਾਂ ਦੀ ਜਿੱਤ। ਇਸ ਗੱਲ ਦਾ ਪਤਾ ਜਦੋਂ ਮਾਤਾ ਸੀਤਾ ਨੂੰ ਲੱਗਦਾ ਹੈ, ਮਾਤਾ ਸੀਤਾ ਚਾਰ ਚੁਫੇਰੇ ਹਜ਼ਾਰਾਂ ਦੀ ਸੈਨਾ ਮੌਤ ਦੇ ਘਾਟ ਉਤਰੀ ਹੋਈ ਦੇਖਦੀ ਹੈ। ਉਹਨਾਂ ਦੇ ਵਿੱਚ ਸ਼੍ਰੀ ਰਾਮਚੰਦਰ, ਲక్ష్ਮਣ, ਭਰਤ, ਸ਼ਤਰੂਘਨ ਸਾਰੇ ਦੇ ਸਾਰੇ ਮੌਤ ਦੇ ਘਾਟ ਪਹੁੰਚੇ ਹੋਏ ਨੇ। ਵੀਰ ਹਨੂਮਾਨ ਨੂੰ ਇੱਕ ਪੇੜ ਦੇ ਨਾਲ ਬੰਨ੍ਹਿਆ ਹੋਇਆ ਹੈ। ਉਸ ਸਮੇਂ ਮਾਤਾ ਸੀਤਾ ਰੋਂਦੀ ਕੁਰਲਾਉਂਦੀ ਹੋਈ ਪਰਮਾਤਮਾ ਵਾਲਮੀਕ ਮਹਾਰਾਜ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਦੀ ਹੈ ਕਿ ਹੇ ਮੇਰੇ ਗੁਰੂ ਜੀ, ਹੇ ਮੇਰੇ ਪਿਤਾ ਜੀ, ਤੁਸੀਂ ਰਹਿਮਤ ਕਰੋ, ਕਿਰਪਾ ਕਰੋ। ਮੇਰੇ ਪਤੀ ਸ਼੍ਰੀ ਰਾਮਚੰਦਰ, ਉਹਨਾਂ ਦੇ ਭਰਾ ਲక్ష్ਮਣ, ਸ਼ਤਰੂਘਨ, ਭਰਤ, ਉਹਨਾਂ ਦੀ ਹਜ਼ਾਰਾਂ ਸੈਨਾ ਨੂੰ ਜੀਵਨ ਦਾਨ ਬਖਸ਼ਿਸ਼ ਕਰੋ। ਮੇਰੇ ਪੁੱਤਰਾਂ ਨੇ, ਲਵ ਕੁਸ਼ ਨੇ, ਤੁਹਾਡੇ ਸੇਵਕਾਂ ਨੇ ਇਹ ਸਾਰੇ ਦੀ ਸਾਰੀ ਸੈਨਾ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਹੈ। ਤੁਸੀਂ ਉਹਨਾਂ ਨੂੰ ਜੀਵਨ ਦਾਨ ਬਖਸ਼ਿਸ਼ ਕਰੋ। ਇਹ ਅਰਜ਼ਾ ਕਰ ਰਹੀ ਹੈ ਮਾਤਾ ਸੀਤਾ, ਰੋਂਦੀ ਹੈ, ਕੁਰਲਾਉਂਦੀ ਹੈ। ਇਹ ਸਾਰੀਆਂ ਅਰਦਾਸਾਂ ਬੇਨਤੀਆਂ ਸੁਣਦਿਆਂ ਹੋਇਆ ਪਰਮਾਤਮਾ ਵਾਲਮੀਕ ਮਹਾਰਾਜ ਜੀ ਨੇ ਦੇਵਪੁਰੀ ਵਿੱਚੋਂ ਅੰਮ੍ਰਿਤ ਤਿਆਰ ਕੀਤਾ ਤੇ ਉਸ ਅੰਮ੍ਰਿਤ ਦੀ ਵਰਖਾ ਕੀਤੀ ਤੇ ਹਜ਼ਾਰਾਂ ਦੀ ਸੈਨਾ, ਸ਼੍ਰੀ ਰਾਮਚੰਦਰ ਦਾ ਸਾਰਾ ਹੀ ਪਰਿਵਾਰ, ਉਹਨਾਂ ਨੂੰ ਜੀਵਨ ਦਾਨ ਦੇ ਦਿੱਤਾ ਹੈ। ਸਾਰੇ ਦੀ ਸਾਰੀ ਸੈਨਾ ਨੂੰ ਜੀਵਤ ਕਰ ਦਿੱਤਾ ਹੈ। ਵੀਰ ਹਨੂਮਾਨ ਨੂੰ, ਜਿਸ ਨੂੰ ਪੇੜ ਨਾਲ ਬੰਨ੍ਹਿਆ ਹੋਇਆ ਹੈ, ਉਸ ਨੂੰ ਲਵ ਕੁਸ਼ ਵੀਰਾਂ ਕੋਲੋਂ ਆਜ਼ਾਦ ਕਰਵਾ ਦਿੱਤਾ ਹੈ। ਤੇ ਉਸ ਸਮੇਂ ਵੀਰ ਹਨੂਮਾਨ ਨੇ ਜੋ ਅੰਮ੍ਰਿਤਸਰ ਦੀ ਧਰਤੀ ਵਾਲਮੀਕੀ ਤੀਰਥ ਤੇ ਸਰੋਵਰ ਬਣਿਆ ਹੈ, ਜਿਸ ਵਿੱਚ ਅੱਜ ਮੰਦਿਰ ਬਣਿਆ ਹੋਇਆ ਹੈ, ਉਸ ਸਰੋਵਰ ਦੀ ਢਾਈ ਟੱਪ ਮਾਰ ਕੇ ਖੁਦਾਈ ਕੀਤੀ।
ਤੇ ਸਾਰਿਆਂ ਨੇ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਦੀ ਜੈ ਜੈਕਾਰ ਕੀਤੀ ਤੇ ਲਵ ਕੁਸ਼ ਵੀਰਾਂ ਦੀ ਜਿੱਤ ਹੋਈ। ਸ਼੍ਰੀ ਰਾਮਚੰਦਰ, ਲక్ష్ਮਣ, ਭਰਤ, ਸ਼ਤਰੂਘਨ ਨੇ, ਹਜ਼ਾਰਾਂ ਦੀ ਸੈਨਾ ਨੇ ਪ੍ਰਮਾਤਮਾ ਵਾਲਮੀਕ ਮਹਾਰਾਜ ਜੀ ਨੂੰ ਨਮਸਕਾਰਾ ਕੀਤਾ। ਇਹ ਜਿੱਤ ਦਾ ਇਤਿਹਾਸ ਹੈ, ਜਿਸ ਨੂੰ ਵਿਜੇ ਦਿਵਸ ਕਹਿੰਦੇ ਨੇ। ਇਹ ਸਾਰੇ ਦਾ ਸਾਰਾ ਇਤਿਹਾਸ ਆਦਿਵਾਸੀਆਂ ਦੇ ਕੌਮੀ ਗ੍ਰੰਥ ਗਿਆਨ ਪ੍ਰਕਾਸ਼ ਵਿੱਚ ਪੰਨਾ ਨੰਬਰ ਇਕਤਾਲੀ, ਪੰਨਾ ਨੰਬਰ ਬਤਾਲੀ ਤੇ ਵੀ ਦਰਜ ਹੈ, ਜਿਸ ਨੂੰ ਅਸੀਂ ਸਾਰੇ ਸੰਸਾਰੀ ਜੀਵ ਪੜ੍ਹ ਸਕਦੇ ਹਾਂ, ਸੁਣ ਸਕਦੇ ਹਾਂ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ।